ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਰਕਾਰੇ ਦੋ ਆਲਮ ਹਜ਼ਰਤ ਜ਼ਨਾਬ ਪੀਰ ਜੋਤ ਅਲੀ ਸ਼ਾਹ ਜੀ ਗੱਦੀ ਬਾਬਾ ਹਜ਼ਰਤ ਸ਼ੇਖ ਫਰੀਦ ਜੀ ਪਿੰਡ ਸ਼ੇਰਪੁਰ ਸ਼ਰੀਫ, ਤਹਿਸੀਲ Mukerian, ਜ਼ਿਲ੍ਹਾ Hoshiarpur ਵਿਖੇ ਸਲਾਨਾ ਮੇਲਾ ਬੜੀ ਸ਼ਰਧਾ ਪੂਰਵਕ ਕਰਵਾਇਆ ਗਿਆ, ਜਿਸ ਵਿੱਚ ਆਸ-ਪਾਸ ਤੇ ਦੂਰ ਦੁਰੇਡੇ ਦੀਆਂ ਸੰਗਤਾਂ ਨੇ ਦਰਬਾਰ ਵਿੱਚ ਹਾਜ਼ਰੀ ਲਗਵਾਈ। ਇਸ ਮੌਕੇ ਤੇ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਪਿੰਡ ਮਨਸੂਰਪੁਰ ਤੇ NRI ਵੀਰਾਂ ਦੇ ਸਹਿਯੋਗ ਨਾਲ ਠੰਡੇ ਮਿੱਠੇ ਜਲਜੀਰੇ ਦੀ ਛਬੀਲ ਲਗਾਈ ਗਈ ਤੇ ਆਏ ਹੋਏ ਕਵਾਲ ਟੀਮਾਂ ਵੱਲੋਂ ਸੰਗਤਾਂ ਨੂੰ ਬਾਬਾ ਜੀ ਦੇ ਭਜਨ ਨਾਲ ਮੰਤਰ ਮੁਗਧ ਕਰੀ ਰੱਖਿਆ ਤੇ ਆਈਆਂ ਹੋਈਆਂ ਸੰਗਤਾਂ ਲਈ ਲੰਗਰ ਅਟੁੱਟ ਵਰਤਾਇਆ ਗਿਆ। ਜਿੱਥੇ ਅੱਤ ਦੀ ਗਰਮੀ ਨੇ ਆਪਣਾ ਕਹਿਰ ਦਿਖਾਇਆ, ਉੱਥੇ ਹੀ ਸੰਗਤਾਂ ਦੇ ਠਾਠਾਂ ਮਾਰਦੇ ਇਕੱਠ ਨੇ ਦਰਬਾਰ ਜੋਤ ਅਲੀ ਸ਼ਾਹ ਜੀ ਗੱਦੀ ਬਾਬਾ ਹਜ਼ਰਤ ਸ਼ੇਖ ਫਰੀਦ ਜੀ ਪ੍ਰਤੀ ਆਪਣੀ ਸ਼ਰਧਾ ਤੇ ਉਤਸ਼ਾਹ ਦਿਖਾਇਆ। ਅੱਗੇ ਦੇਖੋ ਪੂਰੀ ਰਿਪੋਰਟ ਸੁਖਵਿੰਦਰ ਮਹਿਰਾ ਦੇ ਨਾਲ। ਜੇਕਰ ਤੁਸੀਂ MS news channel subscribe ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਇਹ ਮਾਵਾਂ ਦਾ ਰਿਸ਼ਤਾ ਇਦਾਂ ਹੀ ਹੁੰਦਾ। ਜਿਹੜੇ ਜਿਹੜੇ ਮਾਂ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀ ਵਜਾਓ ਮਾਂ ਦੇ ਨਾਲ। ਹਾਂ। ਮਾਂ ਜੰਨਤ ਹੈ ਤੇ ਬਾਪੂ ਜੰਨਤ ਦਾ ਦਰਵਾਜ਼ਾ ਹੈ। ਜੇ ਮਾਂ ਦਾ ਅਦਬ ਹੋ ਗਿਆ, ਬਾਪੂ ਦਾ ਅਦਬ ਨਹੀਂ ਹੋਇਆ ਤੇ ਜੰਨਤ ਦਾ ਦਰਵਾਜ਼ਾ ਬੰਦ ਹੈ।
ਹਾਂਜੀ ਸਾਈਂ ਜੀ।
ਹਾਂਜੀ, ਮੈਂ ਬਾਬਾ ਧੱਕੇ ਸ਼ਾਹ ਜੀ ਗੱਦੀ ਨਸ਼ੀਨ ਬਾਬਾ ਬੋਹੜ ਸ਼ਾਹ ਜੀ ਚਿਸ਼ਤੀ ਸਾਹਿਬ ਜੀ। ਇਹ ਦਰਬਾਰ ਬਾਬਾ ਜੋਤ ਅਲੀ ਸ਼ਾਹ ਜੀ ਦਾ, ਜੋ ਕਿ ਮੇਲਾ 19, 20, 21 ਤਰੀਕ ਨੂੰ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਵਿੱਚ ਜੋ ਵੀ ਪੂਰੀ ਸੰਗਤ ਆਈ ਹੈ, ਉਹਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਸਭ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਬਾਬਾ ਜੋਤ ਅਲੀ ਸ਼ਾਹ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ ਤੇ ਅਗਲੀ ਵਾਰੀ ਮੇਲਾ ਹੋਰ ਵੀ ਖੁਸ਼ੀਆਂ ਨਾਲ ਤੇ ਧੂਮਧਾਮ ਨਾਲ ਮਨਾਇਆ ਜਾਵੇ।
ਦਰਬਾਰ ਬਾਬਾ ਜੋਤ ਅਲੀ ਸ਼ਾਹ ਜੀ ਸਾਹਿਬ ਦੀ ਗੱਦੀ ਬਾਬਾ ਸ਼ੇਖ ਫਰੀਦ ਜੀ ਦਾ ਸਾਲਾਨਾ ਮੇਲਾ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਵਿੱਚ ਸੰਗਤਾਂ ਦਾ, ਜਿੰਨਾ ਵੀ ਪੰਥ ਆਇਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੰਗਤ ਦਾ ਵੀ ਧੰਨਵਾਦ, ਜਿਨ੍ਹਾਂ ਨੇ ਇਸ ਮੇਲੇ 'ਚ ਆ ਕੇ ਤੇ ਸਾਈਂ ਦੇ ਦਰਬਾਰ ਦੀ ਜ਼ਿਆਰਤ ਕੀਤੀ।
ਸਾਰਿਆਂ ਨੂੰ ਜੈ ਪੀਰਾਂ ਦੀ, ਜੈ ਸਾਈਆਂ ਦੀ। ਔਰ ਦਰਬਾਰ ਬਾਬਾ ਜੋਤ ਅਲੀ ਸ਼ਾਹ ਸਰਕਾਰ ਜੀ ਦਾ ਮੇਲਾ 19, 20, 21 ਦਾ, ਔਰ ਜਿਹੜੇ ਸੇਵਾਦਾਰ ਗੱਦੀ ਨਸ਼ੀਨ ਨੇ ਬਾਬਾ ਜੀ ਮੋਨੂ ਬਾਬਾ ਜੀ, ਸੋਨੂ ਬਾਬਾ ਜੀ, ਸੋ ਇਹਨਾਂ ਦੀ ਰਹਿਨੁਮਾਈ ਨਾਲ ਮੇਲਾ ਹੋਇਆ ਜੀ। ਸਾਰੀਆਂ ਸੰਗਤਾਂ ਨੇ ਭਰਪੂਰ ਦਰਸ਼ਨ ਕੀਤੇ ਆ ਔਰ ਮਨੋਕਾਮਨਾ ਬਾਬਾ ਜੀ ਕੋਲ ਲੈ ਕੇ ਗਏ ਆ, ਝੋਲੀਆਂ ਭਰ ਕੇ ਲੈ ਕੇ, ਜਿਹੜੇ ਖਾਲੀ ਸੀਗੇ ਭਰ ਕੇ ਲੈ ਗਏ ਆ। ਤੇ ਸਰਕਾਰਾਂ ਦੇ ਦਰਬਾਰਾਂ ਤੋਂ ਆ ਕੇ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ, ਕਿਉਂਕਿ ਅੱਲਾਹ ਤਾਲਾ ਪਾਕ ਆਪਣੇ ਮੁਰੀਦ, ਆਪਣੇ ਰਹਿਮਾਨਾਂ ਦਾ ਖਜ਼ਾਨਾ ਭਰ ਕੇ ਰੱਖਦੇ ਆ। ਔਰ ਫਕੀਰਾਂ ਦੀ ਆਵਾਜ਼ ਅੱਲਾਹ ਦੀ ਆਵਾਜ਼ ਹੁੰਦੀ ਹੈ ਜੀ। ਕਹਿੰਦੇ ਆ, ਤੂੰ ਪੀਰ ਦਵਾਮੀ ਦਮਾਂ ਦਾ, ਦਿਲ ਮਾਫ ਕਰੀ ਦਲਗੀਰਾਂ ਦਾ, ਤੂੰ ਸਰਵਰ ਕੁੱਲ ਅਮੀਰਾਂ ਦਾ, ਅੱਲਾਹ ਮੇਰਾ ਬਾਦਸ਼ਾਹ ਮੁਹੰਮਦ ਵਜ਼ੀਰ, ਕੱਟ ਦੇ 84 ਤੋੜ ਦੇ ਜ਼ੰਜੀਰ। ਸੋ ਜ਼ੰਜੀਰਾਂ ਜਿਹੜੀਆਂ ਤੋੜਨੀਆਂ ਉਹ ਫਕੀਰਾਂ ਨੇ ਤੋੜਨੀਆਂ। ਅੱਜ ਆਪਾਂ ਫਕੀਰਾਂ ਦੇ ਦਰਬਾਰਾਂ ਦੇ ਉੱਤੇ ਆ ਕੇ ਹਾਜ਼ਰੀ ਲਵਾਉਣ ਦਾ ਮੌਕਾ ਮਿਲਿਆ ਔਰ ਅੱਜ ਇਹਨਾਂ ਦੇ ਦਰਸ਼ਨ ਕਰਕੇ ਅਸੀਂ ਵੀ ਆਪਣੇ ਆਪ ਨੂੰ ਪਾਕ ਪਾਕ ਕਰਦੇ ਜੀ। ਤੇ ਹੁਣ ਆਪਣਾ ਸਾਡਾ ਜਿਹੜਾ ਨਵਾਂ ਗੱਲ, ਸਾਡੀ ਨਵੀਂ ਕਵਾਲੀ ਆ ਰਹੀ ਹੈ ਜੀ, ਮੁਰਾਦ ਸ਼ਾਹ ਦੀ ਵੰਗ ਦਾਤਾ ਮੈਂ ਕਦੇ, ਮੁਰਾਦ ਸ਼ਾਹ ਦੀ ਵੰਗ ਦਾਤਾ ਕੋਈ ਕੋਈ ਪਾਉਂਦਾ ਹੈ। ਔਰ ਇਹ ਪੀਰਾਂ ਦਾ ਵੀ ਨਾਮ ਲਵਾਂਗੇ, ਜ਼ਿਕਰ ਕਰਾਂਗੇ ਜੀ। ਉਹ ਬਾਕੀ ਸਾਰਿਆਂ ਦਾ ਜਿਹਨੇ ਦਰਬਾਰਾਂ ਦੇ ਵਿੱਚ ਵੀਡੀਓ ਬਣੇਗੀ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਨੀਟੂ ਸ਼ਟਰਾਂ ਵਾਲਾ ਜੀ।
ਤੁਸੀਂ ਕਿੱਥੋਂ ਆਏ ਹੋ?
ਮੈਂ ਜਲੰਧਰ ਤੋਂ ਆਇਆ ਜੀ। ਮੈਂ ਨਹੀਂ ਜੀ, ਮੈਂ ਅੱਜ ਸਰਕਾਰਾਂ ਦੇ ਦਰਸ਼ਨ ਕਰਕੇ ਨਾ ਮੈਂ ਇੱਥੇ ਜਗ੍ਹਾ ਮੇਲੇ ਤੇ ਆ ਕੇ ਧੰਨ ਧੰਨ ਹੋ ਗਿਆ।
ਤੁਹਾਡਾ ਬਹੁਤ ਸੁਣਿਆ ਨਾਮ ਤੁਹਾਡਾ ਵੈਸੇ। ਤੁਸੀਂ ਇੱਥੇ ਫਸਟ ਟਾਈਮ ਆਏ?
ਨਹੀਂ ਜੀ, ਮੈਂ ਇੱਕ ਵਾਰੀ ਹੋਰ ਵੀ ਆਇਆ ਸੀ, ਦੱਛੀ ਬਾਬਾ ਜੀ ਨਾਲ ਆਇਆ ਸੀ ਜੀ, ਤੇ ਉਸ ਤੋਂ ਬਾਅਦ ਸਾਡੀ ਉਹਨਾਂ ਨਾਲ ਬਣੀ ਨਹੀਂ,
ਇਸ ਜਗ੍ਹਾ ਤੇ ਆ ਕੇ ਤੁਹਾਨੂੰ ਕੀ ਮਹਿਸੂਸ ਹੋ ਰਿਹਾ, ਕਿਸ ਤਰ੍ਹਾਂ ਲੱਗ ਰਿਹਾ ਇਸ ਜਗ੍ਹਾ ਤੇ ਆ ਕੇ?
ਬਾਅਦ 'ਚ ਅਸੀਂ ਨਹੀਂ ਆਏ। ਵਧੀਆ ਲੱਗਾ ਜੀ ਇੱਥੇ ਆ ਕੇ। ਤੇ ਦੇਖੋ ਜੀ, ਮੈਂ ਅੱਗੇ ਪਹਿਲੀ ਵਾਰ ਬਹੁਤ ਛੋਟਾ ਸੀਗਾ ਉਦੋਂ ਆਇਆ ਸੀਗਾ, ਤੇ ਹੁਣ ਆ ਦੂਸਰੀ ਵਾਰੀ ਆਇਆ। ਤੇ ਮੈਨੂੰ ਬੜਾ ਚਾਅ ਹੁੰਦਾ ਸੀਗਾ ਕਿ ਬਾਬਾ ਜੋਤ ਅਲੀ ਸਰਕਾਰ ਦੇ ਮੇਲਾ ਲੱਗਦਾ, ਪੰਘੂੜੇ ਲੱਗਦੇ ਇੱਥੇ, ਤੇ ਮੇਰਾ ਉਦੋਂ ਦੇ ਇੱਕ ਦਿਲ ਦੇ ਇੱਕ ਤਮੰਨਾ ਸੀਗੀ ਮੈਂ ਇੱਕ ਵਾਰੀ ਯਾਰ ਜ਼ਰੂਰ ਮੱਥਾ ਟੇਕਣਾ। ਪਰ ਇਹ ਬਹਾਨੇ ਨਾਲ ਭਾਜੀ ਜਿਹੜੇ ਡੀਜੇ ਵਾਲੇ ਹੈਗੇ ਆ, ਕੀ ਨਾਮ ਡੀਜੇ ਵਾਲੇ ਭਾਜੀ? ਸਿੱਧੂ ਮੋਬਾਈਲ ਡੀਜੇ ਵਾਲੇ ਜਿਹੜੇ ਨਾ, ਸਿੱਧੂ ਡੀਜੇ ਵਾਲੇ ਭਾਜੀ ਨੇ ਸਾਨੂੰ ਕਿਹਾ ਵੀ ਤੁਸੀਂ ਭਾਜੀ ਉੱਥੇ ਆਉਣਾ ਹੀ ਆਉਣਾ, ਤੁਸੀਂ ਭਾਵੇਂ ਮੱਥਾ ਟੇਕ ਕੇ ਚੱਲ ਜਿਓ। ਤੇ ਵੈਸੇ ਤਾਂ ਹੁਣ ਚਲੋ ਤੁਹਾਡੀ ਕਿਰਪਾ ਦੇ ਨਾਲ ਸਾਡੇ ਗਾਣੇ ਫਿਲਮਾਂ ਵੀ ਆ ਰਹੀਆਂ, ਨੀ ਮੈਂ ਸੱਸ ਕੁੱਟਣੀ ਪਾਰਟ 2 ਆ ਰਹੀ ਹੈ ਔਰ ਸ਼ਕਤੀ ਕਪੂਰ ਨਾਲ ਦਾ ਵਾਰਨਿੰਗ ਫਿਲਮ ਆ ਰਹੀ ਹੈ, ਵੱਡੀਆਂ ਫਿਲਮਾਂ ਚ ਆਪਾਂ ਆ ਗਏ ਆ।
ਨੀਟੂ ਸ਼ਟਰਾਂ ਦਾ ਨਾਮ ਬਹੁਤ ਸੁਣਿਆ, ਬਹੁਤ ਦੁਨੀਆ ਨੇ ਸੁਣਿਆ।
ਇਹ ਸਭ ਕਿਰਪਾ ਸਰਕਾਰਾਂ ਦੀ, ਬਾਬਾ ਜੋਤ ਅਲੀ ਸਰਕਾਰ ਦੀ ਕਿਰਪਾ ਜੀ।
ਅੱਜ ਮੁਕੇਰੀਆਂ ਦੇ ਇਸ ਹਲਕੇ ਦੇ ਵਿੱਚ ਵੀ ਜਿਹਨਾਂ ਨਹੀਂ ਦੇਖਿਆ ਨੀਟੂ ਸ਼ਟਰਾਂ, ਅੱਜ ਉਹ ਵੀ ਦੇਖ ਲਿਆ। ਇਸ ਧਰਤੀ ਤੇ ਆ ਕੇ ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਨਹੀਂ ਨਹੀਂ, ਅਸੀਂ ਫਕੀਰਾਂ ਦੇ ਚਰਨਾਂ ਦੇ ਵਿੱਚ ਆ। ਕਹਿੰਦਾ ਸਭ ਤੋਂ ਗੱਲ ਭੈੜੀ ਛੱਡ ਦੇ, ਫਕੀਰਾਂ ਦੇ ਦਰ ਲੱਗ ਜਾ, ਚਰਨੀ ਪੈ ਜਾ ਫਕੀਰਾਂ ਦੇ, ਜੇ ਅਗਲਾ ਜਨਮ ਤੈਨੂੰ ਸਹੀ ਚਾਹੀਦਾ। ਅੱਲਾਹ ਪਾਕ ਤੈਨੂੰ ਆਪ ਰਸਤਾ ਦੇਗਾ, ਕਿਉਂਕਿ ਜਦ ਤੇਰੇ ਨਾਲ ਫਕੀਰ ਆ, ਫਕੀਰ ਨੇ ਜੋ ਕਹਿ ਤਾ ਨਾ ਪੱਥਰ ਤੇ ਲੀਕ ਵਾ। ਔਰ ਫਕੀਰਾਂ ਦਾ ਕਿਹਾ ਕਦੀ ਅੱਲਾਹ ਵਾਪਸ ਨਹੀਂ ਮੋੜ ਸਕਦਾ, ਕਿਉਂਕਿ ਫਕੀਰਾਂ ਦੀ ਗੱਲ ਤੇ ਅਲੀ ਜਨਾਬ ਦੀ ਗੱਲ ਇੱਕੋ ਹੀ ਹੈ ਜੀ। ਸੋ ਫਕੀਰਾਂ ਦੀ ਜਿੱਥੇ ਵੀ ਫਕੀਰਾਂ ਦੀ ਮਹਿਫਿਲ ਹੁੰਦੀ, ਭਾਵੇਂ 2 ਮਿੰਟ ਮੱਥਾ ਟੇਕੋ, ਟੇਕੋ ਜ਼ਰੂਰ, ਕਿਉਂਕਿ ਸੱਚੇ ਦਿਲੋਂ ਦੇਖ ਮੰਗ ਕੇ ਦਾਤਾ ਮੇਰਾ ਮੋੜਦਾ ਨਹੀਂ ਖਾਲੀ। ਸੋ ਬਾਬਾ ਜੋਤ ਅਲੀ ਸਰਕਾਰ ਜਿਹੜੇ ਆ, ਸੱਚੇ ਦਿਲੋਂ ਇੱਥੋਂ ਕੋਈ ਵੀ ਚੀਜ਼ ਮੰਗੋ ਤੇ ਮੈਂ ਕਹਿੰਦਾ ਜੇ ਖਾਲੀ ਚੱਲ ਜਾਏ ਤੇ ਮੇਰੇ ਜੁੱਤੀਆਂ ਮਾਰਿਓ, ਮੈਂ ਜਿੰਨੀਆਂ ਮਰਜ਼ੀ ਮਾਰਿਓ, ਕਿਉਂਕਿ ਮੈਂ ਬੜੇ ਬਚਪਨ 'ਚ ਮੈਂ ਆਇਆ ਸੀਗਾ ਉਦੋਂ ਮੇਰੀ ਤਮੰਨਾ ਸੀ ਕਿ ਮੱਥਾ ਟੇਕਣ ਦੀ, ਹੁਣ ਆ ਕੇ ਤਮੰਨਾ ਪੂਰੀ ਹੋ ਗਈ ਹੈ। ਜੇ ਤਮੰਨਾ ਪੂਰੀ ਹੁੰਦੀ, ਬੰਦਾ ਨਾ ਜ਼ਰੂਰੀ ਨਹੀਂ ਮੈਂ ਗਾ ਕੇ ਜਾਵਾਂ ਇੱਥੇ, ਕੁਛ ਤੁਹਾਨੂੰ ਸੁਣਾ ਕੇ ਜਾਵਾਂ, ਨਹੀਂ, ਉਹ ਬਾਅਦ ਦੀ ਗੱਲ ਆ। ਜਿਹੜਾ ਮੱਥਾ ਟੇਕਿਆ ਨਾ, ਮੇਰਾ ਇੱਥੇ ਹਾਜ਼ਰੀ ਮੇਰੀ ਕਬੂਲ ਹੋ ਗਈ, ਮੈਨੂੰ ਇੰਨਾ ਹੀ ਬਹੁਤ ਆ, ਮੈਨੂੰ ਨਹੀਂ ਲੋੜ ਕਿਸੇ
ਇਸ ਤਰ੍ਹਾਂ ਲੱਗ ਰਿਹਾ ਕਿ ਨੀਟੂ ਸ਼ਟਰਾਂ ਵਾਲਾ ਦਾ ਮੂੰਹ ਨਹੀਂ ਬੋਲਦਾ, ਇਹਦਾ ਦਿਲ ਬੋਲ ਰਿਹਾ।
ਨਹੀਂ, ਦੇਖੋ, ਮੈਂ ਇੰਨਾ ਖੁਸ਼ ਆ ਕਿ ਮੈਂ ਨਾ ਕੰਵਰ ਗਰੇਵਾਲ ਨਾਲ ਵੀ ਗਾਇਆ, ਮੈਂ ਕੰਵਰ ਗਰੇਵਾਲ ਨਾਲ ਗਾਇਆ ਔਰ ਇੰਨੀ ਖੁਸ਼ੀ ਮੈਨੂੰ ਇਸ ਦਰਬਾਰ ਤੇ ਹੋਈ ਆ ਨਾ ਕਿ ਮੈਂ ਬਾਬਾ ਜੀ ਇੱਥੇ ਸਾਕਸ਼ਾਤ ਗਵਾਹ ਜੀ, ਮੈਂ ਤੇ ਮੱਥਾ ਟੇਕਿਆ। ਭਾਜੀ ਡੀਜੇ ਵਾਲੇ ਭਾਈ ਦਾ ਮੈਂ ਬਹੁਤ ਧੰਨਵਾਦ ਕਰਦਾ, ਸਿੱਧੂ ਡੀਜੇ ਵਾਲੇ ਭਾਜੀ ਤੇ ਆਪਣਾ ਜਿਹੜਾ ਇਹਨਾਂ ਦਾ ਟੈਂਟ ਦਾ ਕੰਮ ਆ ਭਾਈ ਦਾ, ਉਹਨਾਂ ਦਾ ਵੀ। ਤੇ ਉਹਨਾਂ ਨੇ ਮੈਨੂੰ ਚੇਚਾ ਹਾਜ਼ਰੀ, ਭਾਈ ਮੱਥਾ ਟੇਕਣਾ। ਮੈਂ ਕਿਹਾ ਕਿੱਥੇ ਜੀ? ਕਹਿੰਦੇ ਬਾਬਾ ਜੋਤ ਅਲੀ ਸਰਕਾਰ ਤੇ। ਮੈਂ ਕਿਹਾ ਮੈਂ ਜਿੱਥੇ ਮਰਜ਼ੀ ਹੋਵਾਂ, ਮੈਂ ਅੱਜ ਮੇਰੀ ਇੱਕ ਜਗ੍ਹਾ ਸ਼ੂਟਿੰਗ ਸੀਗੀ, ਮੈਂ ਕਿਹਾ ਅੱਜ ਸ਼ੂਟਿੰਗ ਤਾਂ ਨਹੀਂ ਕਰਨੀ ਭਾਜੀ, ਆਪਾਂ ਕੱਲ੍ਹ ਕਰਾਂਗੇ ਤੇ ਅੱਜ ਅਸੀਂ ਮੱਥਾ ਟੇਕਣ ਜਾਣਾ। ਤੇ ਮੈਂ ਭਾਬੀ ਚੁੰਮੇ ਵਾਲੀ ਰਣਜੀਤ ਕੌਰ ਨੂੰ ਵੀ ਕਿਹਾ ਸੀ ਮੇਰੇ ਨਾਲ ਚੱਲੋ, ਤੇ ਉਹ ਕਹਿੰਦੇ ਨਹੀਂ ਜਾਣਾ। ਮੈਂ ਕਿਹਾ ਚਲੋ ਤੁਸੀਂ ਨਹੀਂ ਜਾਣਾ ਨਾ ਸਹੀ। ਸਾਡੀ ਬਹੁਤ ਟੀਮ ਸੀਗੀ। ਤੇ ਬਾਕੀ ਦੇਖੋ ਜੀ, ਦਰਬਾਰਾਂ ਦੇ ਵਿੱਚ ਨਾ ਆ ਕੇ ਤੁਹਾਨੂੰ ਨਾ ਮੱਥਾ ਟੇਕਣ ਨੂੰ ਮਿਲਦਾ ਵਾ ਤੇ ਇੱਥੇ ਮੱਥਾ ਟੇਕਿਆ ਕਰੋ ਆ ਕੇ, ਕਿਉਂਕਿ ਬਾਬਾ ਜੋਤ ਅਲੀ ਸਰਕਾਰ ਜਿਹੜੇ ਨਾ, ਇਹ ਬਹੁਤ ਪਹੁੰਚੀ ਹੋਈ ਹਸਤੀ ਸੀਗੀ।
ਖੁਸ਼ ਹੋਣਗੇ।
ਇਹ ਮਾੜੀ ਮੋਟੀ ਗੱਲ ਨਹੀਂ ਹੈਗੀ, ਇਹ ਅਲੀ ਦੀ ਜਨਾਬ ਦੇ ਵਿੱਚੋਂ ਆ ਜੀ। ਤੇ ਜਿਹੜਾ ਅਲੀ ਦੇ ਜਨਾਬ ਨੂੰ ਮੰਨਦਾ ਸੱਚੇ ਦਿਲੋਂ, ਉਹਦੀ ਬੇੜੀ ਕਦੇ ਨਹੀਂ ਡੁੱਬਦੀ। ਜਦ 12 ਸਾਲ ਦਾ ਬੇੜਾ ਡੁੱਬਿਆ ਆ ਬਾਹਰ ਆ, ਸਾਡੀ ਤਾਂ ਔਕਾਤ ਹੀ ਕੁਝ ਨਹੀਂ ਗੀ। ਜੈਕਾਰਾ ਬਾਬਾ ਸ਼ਾਹ
ਸਾਨੇਵਾਲ ਜੀ ਦਾ, ਬੋਲ ਸੱਚੇ ਦਰਬਾਰ।